ਜੀ, ਇਹ 28 ਜੂਨ ਨੂੰ ਇਹ ਘਟਨਾ ਜਿਹੜੀ ਹੈ ਵਾਪਰੀ ਸੀ। ਇਹ ਜਿਹੜਾ ਪਰਿਵਾਰ ਆ ਟਿੰਕੂ ਪੁੱਤਰ ਸੋਹਣ ਲਾਲ, ਇਹਨਾਂ ਦਾ ਗੀਤਾ ਭਵਨ ਪੁਰਾਣੇ ਸਿਨੇਮੇ ਬਰਨਾਲੇ ਦੇ ਨੇੜੇ ਇਹਨਾਂ ਦਾ ਘਰ ਆ। ਇਹ ਸਾਰੇ ਦਾ ਸਾਰਾ ਪਰਿਵਾਰ ਸਾਲਾਸਰ ਧਾਮ ਤੇ ਖਾਟੂ ਸ਼ਾਮ ਜੀ ਦੀ ਯਾਤਰਾ ਕਰਨ ਵਾਸਤੇ ਗਿਆ ਹੋਇਆ ਸੀਗਾ। ਜਦੋਂ ਇਹ ਵਾਪਸ ਆ ਕੇ 29 ਤਰੀਕ ਨੂੰ ਇਹਨਾਂ ਨੇ ਦੇਖਿਆ ਕਿ ਇਹਨਾਂ ਦੇ ਘਰੇ ਜਿਹੜਾ ਰਸੋਈ ਦੇ ਵਿੱਚੋਂ ਸ਼ੀਸ਼ਾ ਵਗੈਰਾ ਤੋੜ ਕੇ ਕੁਛ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਘਰੋਂ ਸੋਨਾ ਚਾਂਦੀ ਦੇ ਜੇਵਰਾਤ ਤੇ ਕੁਛ ਨਗਦੀ ਜਿਹੜੀ ਹੈ ਉਹ ਚੋਰੀ ਕੀਤੀ ਹੋਈ ਸੀ। ਸੋ ਇਹਦੀ ਜਿਹੜੀ ਹੈ ਮੁਕੱਦਮੇ ਬਾਰੇ, ਇਹਦੇ ਬਾਰੇ ਜਾਣਕਾਰੀ ਮਿਲਦੇ ਸਾਰ ਹੀ ਅਸੀਂ ਇਹਦੇ ਮਦਈ ਦੇ ਬਿਆਨ ਤੇ ਮੁਕੱਦਮਾ ਨੰਬਰ 290 ਥਾਣਾ ਸਿਟੀ ਬਰਨਾਲਾ ਦਰਜ ਕਰ ਲਿਆ ਸੀਗਾ ਤੇ ਵੱਖ-ਵੱਖ ਅਸੀਂ ਜਿਹੜੀਆਂ ਟੀਮਾਂ ਬਣਾਈਆਂ ਸੀ, ਜਿਹਦੇ ਵਿੱਚ ਮੁੱਖ ਤੌਰ ਤੇ ਸਾਡੇ ਇੰਸਪੈਕਟਰ ਲਖਵਿੰਦਰ ਸਿੰਘ, ਮੁੱਖ ਅਫਸਰ ਥਾਣਾ ਸਿਟੀ ਬਰਨਾਲਾ, ਇਹਨਾਂ ਦੀ ਸੁਪਰਵਿਜ਼ਨ ਹੇਠ ASI Gian Singh ਤੇ ਕਾਂਸਟੇਬਲ ਹਰਪ੍ਰੀਤ ਸਿੰਘ ਤੇ ਗੁਰਸੇਵਕ ਸਿੰਘ, ਹੈੱਡ ਕਾਂਸਟੇਬਲ ਚਰਨਦੀਪ ਕੁਮਾਰ ਤੇ ਬਾਕੀ ਸਾਰੇ ਜਿਹੜੇ ਸਾਡੇ ਹੈਗੇ ਨੇ ਵੱਖ-ਵੱਖ ਥਾਣਿਆਂ ਤੋਂ ਐਕਸਪਰਟ ਮੁੰਡੇ ਨੇ ਜਿਹੜੇ CCTV ਨੂੰ ਚੈੱਕ ਕਰਨ ਵਾਸਤੇ ਅਸੀਂ ਲਗਾਏ ਸੀਗੇ ਤੁਰੰਤ, ਜਿਹਦੇ ਵਿੱਚ ਉਹਨਾਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ 24 ਘੰਟਿਆਂ ਦੇ ਵਿੱਚ ਹੀ ਇਹ ਜਿਹੜਾ ਮੁਕੱਦਮਾ ਇਹਨੂੰ ਟਰੇਸ ਕਰ ਲਿਆ। ਇਹਦੇ ਵਿੱਚ ਤਿੰਨ ਵਿਅਕਤੀ ਅਸੀਂ ਗ੍ਰਿਫਤਾਰ ਕੀਤੇ ਨੇ, ਗੁਰਦੇਵ ਸਿੰਘ ਤੇ ਅੰਮ੍ਰਿਤਪਾਲ ਸਿੰਘ, ਇਹ ਦੋਨੋਂ ਭਰਾ ਨੇ ਜਿਨ੍ਹਾਂ ਨੇ ਇਹ ਚੋਰੀ ਨੂੰ ਅੰਜਾਮ ਦਿੱਤਾ ਸੀ ਤੇ ਇਹਨਾਂ ਦੇ ਨਾਲ ਹੀ ਇਹਨਾਂ ਦਾ ਫਾਦਰ ਗੁਰਜੰਟ ਸਿੰਘ, ਇਹ 22 ਏਕੜ ਦੇ ਰਹਿਣ ਵਾਲੇ ਆ, ਇਹ ਇਹਨਾਂ ਦੇ ਨਾਲ ਮਿਲਿਆ ਹੋਇਆ ਸੀਗਾ। ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਤੇ ਫਰਦਰ ਜਿਹੜਾ ਗੁਰਜੰਟ ਸਿੰਘ ਹੈ ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਪਾਸੋਂ ਜਿਹੜੀ ਹੈ ਸਾਰਾ ਜਿਹੜਾ ਸੋਨਾ ਚਾਂਦੀ ਵਗੈਰਾ ਸੀ ਉਹ ਰਿਕਵਰ ਕਰ ਲਿਆ ਤੇ ਫਰਦਰ ਇਹਨਾਂ ਦੀ ਜਿਹੜੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ, ਤਫਤੀਸ਼ ਜਾਰੀ ਹੈ ਤੇ ਫਰਦਰ ਹੋਰ ਵੀ ਜਿਹੜੀ ਅਸੀਂ ਰਿਕਵਰੀ ਕਰਾਂਗੇ।
ਸਰ, ਪਤਾ ਲੱਗਿਆ ਇਹ ਉਹਨਾਂ ਦੇ ਘਰੇ ਕਿਵੇਂ ਗਏ? ਕੋਈ ਭੇਤੀ ਸੀ, ਕੋਈ ਜਾਣ ਪਛਾਣ ਸੀ?
ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਤੁਸੀਂ ਵੀ ਮੀਡੀਆ ਵੱਲੋਂ ਵੀ ਇਸ ਨੂੰ ਕਵਰ ਕੀਤਾ ਗਿਆ ਕਿ ਬਿਲਕੁਲ ਜਿਸ ਜਗ੍ਹਾ ਦੇ ਉੱਤੇ ਉਹ ਜਿਹੜੇ ਉਹਨਾਂ ਦੇ ਜੇਵਰਾਤ ਪਏ ਸੀ ਉਸ ਜਗ੍ਹਾ ਨੂੰ ਹੀ ਟਾਰਗੇਟ ਕੀਤਾ ਗਿਆ ਤੇ ਪਰਿਵਾਰ ਦਾ ਘਰੇ ਨਾ ਹੋਣਾ ਇਹ ਵੀ ਇਹਨਾਂ ਨੂੰ ਪਤਾ ਸੀ। ਸੋ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਕਿ ਜਿਹੜਾ ਮੁੱਖ ਦੋਸ਼ੀ ਗੁਰਦੇਵ ਸਿੰਘ ਲਾਲੀ ਆ, ਇਹ ਮਦਈ ਮੁਕੱਦਮਾ ਜਿਹੜਾ ਟਿੰਕੂ ਆ, ਇਹਨਾਂ ਦੇ ਇੱਕ ਰਿਸ਼ਤੇਦਾਰ ਦੀ ਦੁਕਾਨ ਦੇ ਉੱਤੇ ਜਿਹੜਾ ਇਹ ਜੌਬ ਕਰਦਾ ਸੀ। ਇਹਨਾਂ ਦੀ ਇਹਨਾਂ ਦੇ ਘਰੇ ਆਣੀ ਜਾਣੀ ਸੀ, ਇਸ ਕਰਕੇ ਇਹਨੂੰ ਇਸ ਪਰਿਵਾਰ ਬਾਰੇ ਕਾਫੀ ਜ਼ਿਆਦਾ ਜਾਣਕਾਰੀ ਸੀ, ਇਹ ਭੇਤੀ ਸੀ ਤੇ ਉਹ ਸਾਰੀ ਇਨਫੋਰਮੇਸ਼ਨ ਦਾ ਫਾਇਦਾ ਲੈ ਕੇ ਹੀ ਇਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ।
ਸਰ, ਇਹਦੇ ਪਹਿਲਾਂ ਵੀ ਕਿਹੜੇ ਮਾਮਲੇ ਦਰਜ ਨੇ ਜੀ?
ਜੀ, ਜਿਹੜੇ ਦੋਨੋਂ ਦੋਸ਼ੀ ਨੇ, ਗੁਰਦੇਵ ਸਿੰਘ ਲਾਲੀ ਹੈ, ਇਹਦੇ ਉੱਤੇ ਪਹਿਲਾਂ ਦੋ ਪਰਚੇ ਦਰਜ ਨੇ, ਇੱਕ ਤ੍ਰਿਪੜੀ ਥਾਣੇ ਦਾ ਤੇ ਇੱਕ ਸਾਡੇ ਥਾਣਾ ਸਿਟੀ ਦਾ। ਜਿਹੜਾ ਅੰਮ੍ਰਿਤਪਾਲ ਸਿੰਘ ਹੈ ਉਹਦੇ ਉੱਤੇ ਤਿੰਨ ਪਰਚੇ ਦਰਜ ਨੇ। ਜ਼ਿਆਦਾਤਰ ਇਹ ਚੋਰੀ, ਸਨੈਚਿੰਗ ਵਗੈਰਾ ਦੇ ਪਰਚੇ ਨੇ ਜੀ।
ਸਰ, ਜਿਹੜੀ ਚੋਰੀ ਦਾ ਲਿਖਾਇਆ ਸੀ ਉਹਨਾਂ ਨੇ, ਸਾਰਾ ਬਰਾਮਦਗੀ ਹੋ ਗਈ, ਪੈਸਾ ਕੈਸ਼ ਸੋਨਾ?
ਜੀ, ਮੋਸਟਲੀ ਜਿਹੜੀ ਰਿਕਵਰੀ ਹੋ ਚੁੱਕੀ ਹੈ ਤੇ ਬਾਕੀ ਚੱਲ ਵੀ ਰਹੀ ਹੈ, ਕੈਸ਼ ਵਗੈਰਾ ਦੀ ਕਰ ਰਹੇ ਹਾਂ। ਕੁਛ ਕੁ ਆਈਟਮਸ ਜਿਹੜੀਆਂ ਉਹਨਾਂ ਬਾਰੇ ਅਸੀਂ ਜਿਹੜੀ ਹੈ ਹਲੇ ਸਰਚ ਕਰ ਰਹੇ ਹਾਂ, ਉਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਕੱਲ੍ਹ ਇਹਨਾਂ ਨੂੰ ਅਸੀਂ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਫਰਦਰ ਰਿਮਾਂਡ ਵੀ ਲਵਾਂਗੇ ਤੇ ਅਸੀਂ ਸਾਰੀ ਦੀ ਸਾਰੀ ਇਹ ਰਿਕਵਰੀ ਕਰ ਲਾਂਗੇ।
ਤੇ ਲੱਗਦਾ ਕਿ ਹੋਰ ਵੀ ਚੋਰੀਆਂ ਜਾਂ ਹੋਰ ਵੀ ਬਰਨਾਲੇ ਜਿਹੜੀ ਹੁੰਦੀ ਹੈ, ਉਹਨਾਂ 'ਚ ਵੀ ਇਹਨਾਂ ਦਾ ਹੱਥ ਹੋ ਸਕਦਾ ਜੀ?
ਸਰ, ਕੋਈ ਪਤਾ?
ਜੀ ਬਿਲਕੁਲ, ਆਪਾਂ ਇਹਨਾਂ ਨੂੰ ਟਰੇਸ ਕਰ ਵੀ ਰਹੇ ਹਾਂ ਤੇ ਹੋਰ ਵੀ ਅਸੀਂ ਦੋ ਹੋਰ ਜਿਹੜੀਆਂ ਘਟਨਾਵਾਂ ਨੇ ਉਹਨਾਂ ਨੂੰ ਟਰੇਸ ਕੀਤਾ ਹੈਗਾ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮਿਤੀ 30 ਜੂਨ ਨੂੰ ਰਿਸ਼ੂ ਜਿੰਦਲ ਵਾਸੀ ਜਿਹੜੇ ਕਿ ਪਟੇਲ ਨਗਰ ਨੇ, ਇਹਨਾਂ ਵੱਲੋਂ ਸਾਨੂੰ ਜਿਹੜਾ ਕਿ ਕੰਪਲੇਂਟ ਦਿੱਤੀ ਗਈ ਸੀ ਕਿ ਇਹਨਾਂ ਦਾ ਇਲੈਕਟ੍ਰੋਨਿਕਸ ਦਾ ਕੰਮ ਹੈਗਾ, ਕਿ ਇਹਨਾਂ ਦੇ ਗੋਦਾਮ ਦੇ ਵਿੱਚੋਂ LEDs ਤੇ AC ਵਗੈਰਾ ਜਿਹੜੇ ਨੇ ਉਹ ਮਿਸ ਹੋਏ ਸੀ, ਜਿਹਦੇ ਵਿੱਚ ਕਿ FIR number 299 ਮਿਤੀ 30/6/2025 ਥਾਣਾ ਸਿਟੀ ਬਰਨਾਲਾ ਦਰਜ ਕੀਤੀ ਗਈ ਸੀ। ਸੋ ਇਹਦੇ ਵਿੱਚ ਪੜਤਾਲ ਕਰਨ ਤੇ ਪਤਾ ਲੱਗਿਆ ਕਿ ਇਹਦਾ ਹੀ ਇੱਕ ਮੁਲਾਜ਼ਮ ਸੀ ਨਰਿੰਦਰ ਸਿੰਘ, ਜਿਹਦੇ ਵੱਲੋਂ ਕਿ ਗੋਦਾਮ ਦੇ ਵਿੱਚੋਂ ਇਹ ਜਿਹੜੇ ਇਲੈਕਟ੍ਰੋਨਿਕਸ ਦਾ ਸਮਾਨ ਸੀ ਉਹਨਾਂ ਦੀ ਜਿਹੜਾ ਫਰਦਰ ਗਾਇਬ ਕਰ ਦਿੱਤੇ ਜਾਂਦੇ ਸੀਗੇ ਤੇ ਉਹਦੇ ਨਾਲ ਦੋ ਸਾਥੀ ਕਰਨ ਤੇ ਸੰਜੇ ਸਿੰਘ, ਜਿਹੜੇ ਕਿ ਬਰਨਾਲਾ ਸੇਖਾ ਰੋਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਵੀ ਜਿਹੜਾ ਕਾਬੂ ਕੀਤਾ ਗਿਆ ਤੇ ਇਹਨਾਂ ਪਾਸੋਂ ਇੱਕ LED ਤੇ ਤਿੰਨ AC ਜਿਹੜੇ ਬਰਾਮਦ ਕੀਤੇ ਗਏ ਨੇ। ਇਹਨਾਂ ਦੀ ਵੀ ਗ੍ਰਿਫਤਾਰੀ ਕੀਤੀ ਗਈ ਹੈ ਤੇ ਫਰਦਰ ਜਿਹੜੀ ਹੈ ਤਫਤੀਸ਼ ਜਾਰੀ ਆ।
ਸਰ, ਜਿਹੜਾ ਸੋਨਾ
ਸਰ, ਜਿਹੜੇ ਟਿੰਕੂ ਦੇ ਚੋਰੀ ਹੋਈ ਹੈ, ਉਹਨੇ ਐਸਟੀਮੇਟ ਦਿੱਤਾ ਸੀ ਕਿ 20-25 ਤੋਲੇ ਗੋਲਡ ਸੀ।
ਜੀ, ਇਸ ਸਾਰੇ ਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ, ਦੋਸ਼ੀ ਦੀ ਪੁੱਛਗਿੱਛ ਵੀ ਚੱਲ ਰਹੀ ਹੈ ਤੇ ਜਿੰਨੀ ਵੀ ਹੈਗੀ ਹੈ ਉਹਨਾਂ ਤੋਂ ਅਸੀਂ ਜੋ ਨੋਟ ਲਿਆ ਇੱਕ ਇੱਕ ਗਹਿਣੇ ਦਾ ਤੇ ਫਰਦਰ ਦੋਸ਼ੀਆਂ ਤੋਂ ਜੋ ਜੋ ਬਰਾਮਦਗੀ ਹੁੰਦੀ ਹੈ ਉਹਨੂੰ ਟੈਲੀ ਕੀਤਾ ਜਾ ਰਿਹਾ, ਉਹਨਾਂ ਦੀ ਸ਼ਨਾਖਤ ਵੀ ਕਰਾਈ ਜਾਏਗੀ ਜਿਹੜਾ ਜਿਹੜਾ ਗਹਿਣਾ ਬਰਾਮਦ ਹੁੰਦਾ ਤੇ ਸਾਰੀ ਦੀ ਸਾਰੀ ਅਸੀਂ ਰਿਕਵਰੀ ਜਿਹੜੀ ਹੈ ਕਰਾਵਾਂਗੇ।
ਸਰ, ਕੋਈ ਵੇਚਣ ਦਾ ਤਾਂ ਨਹੀਂ ਆਇਆ ਕੋਈ ਮਾਮਲਾ ਵੀ ਇਹਨਾਂ ਨੂੰ ਕੋਈ ਵੇਚਿਆ ਹੋਵੇ ਸੋਨਾ ਜੀ?
ਇਸੇ ਤਰ੍ਹਾਂ
ਟੋਟਲ ਹੁਣ 7300 ਤੋਂ ਫੜਿਆ ਗਿਆ।
ਨਹੀਂ, ਇੱਕ ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਜਿਹੜੀ FIR ਆ 290, ਇਹਦੇ ਵਿੱਚ ਟੋਟਲ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ। FIR number 299, ਇਹਦੇ ਵਿੱਚ ਵੀ ਤਿੰਨ ਵਿਅਕਤੀ ਗ੍ਰਿਫਤਾਰ ਕੀਤੇ ਗਏ ਨੇ। ਇਸੇ ਤਰ੍ਹਾਂ ਇੱਕ ਹੋਰ ਚੋਰੀ ਜਿਹੜੀ ਹੈ ਪੱਤੀ ਰੋਡ ਦੇ ਉੱਤੇ ਹੋਈ ਸੀ। ਇਹ ਵੀ ਜਿਹੜੀ ਚੋਰੀ 30 ਜੂਨ ਨੂੰ ਹੀ ਹੋਈ ਸੀ, ਜਦੋਂ ਕਾਫੀ ਖਬਰਾਂ ਵੀ ਲੱਗੀਆਂ ਸੀ ਕਿ ਇੱਕ ਦਿਨ ਦੇ ਵਿੱਚ ਜਿਹੜੀਆਂ ਦੋ ਦੋ ਚੋਰੀਆਂ ਹੋਈਆਂ ਨੇ। ਇਹਦੇ ਵਿੱਚ ਕਿ ਦਲੀਪ ਸਿੰਘ ਵਾਸੀ ਪੱਤੀ ਰੋਡ ਬਰਨਾਲਾ, ਇਹਨਾਂ ਨੇ ਵੀ ਜਿਹੜਾ ਸਾਡੇ ਕੋਲ ਬਿਆਨ ਦਰਜ ਕਰਾਇਆ ਸੀ ਕਿ ਮਿਤੀ 28/6 ਨੂੰ ਇਹ ਆਪਣਾ ਰਿਸ਼ਤੇਦਾਰੀ ਦੇ ਵਿੱਚ ਗਏ ਸੀ ਤੇ ਜਦੋਂ ਇਹ ਵਾਪਸ ਆਏ ਤੇ ਇਹਨਾਂ ਦੇ ਘਰੋਂ ਸੋਨੇ ਦੇ ਜੇਵਰਾਤ ਤੇ ਨਕਦੀ ਵਗੈਰਾ ਚੋਰੀ ਹੋ ਗਈ ਸੀ। ਇਹਦੇ ਵਿੱਚ ਮੁਕੱਦਮਾ ਨੰਬਰ 287 ਮਿਤੀ 30/6/2025 ਦਰਜ ਕੀਤਾ ਗਿਆ ਤੇ ਇਹਦੇ ਵਿੱਚ ਵੀ ਇੱਕ ਦੋਸ਼ੀ ਪ੍ਰਦੀਪ ਸਿੰਘ ਪਿੰਦੂ ਵਾਸੀ ਧਨੌਲਾ ਖੁਰਦ, ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਫਰਦਰ ਇਹਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਦੇ ਵਿੱਚ ਵੀ ਅਸੀਂ ਜਲਦ ਸਾਰੀ ਦੀ ਸਾਰੀ ਰਿਕਵਰੀ ਕਰਾਂਗੇ।
ਲੱਗਦਾ ਹੋਰ ਖੁਲਾਸੇ ਹੋਣਗੇ ਇਸ ਦੇ ਵਿੱਚ?
ਜੀ ਬਿਲਕੁਲ, ਇਹ ਸਾਡੀ ਥਾਣਾ ਸਿਟੀ ਬਰਨਾਲਾ ਦੀ ਪੁਲਿਸ ਨੇ ਕਾਫੀ ਮਿਹਨਤ ਕੀਤੀ ਹੈ। ਤਿੰਨ ਮੁਕੱਦਮੇ ਜਿਹੜੇ ਚੋਰੀ ਦੇ ਇਹਨਾਂ ਨੇ ਟਰੇਸ ਕੀਤੇ ਨੇ, ਜਿਹਦੇ ਵਿੱਚ ਕਿ ਟੋਟਲ 7 ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਤੇ ਸਾਨੂੰ ਹੁਣ ਉਮੀਦ ਹੈ ਕਿ ਇਹਨਾਂ ਦੀ ਪੁੱਛਗਿੱਛ ਤੋਂ ਹੋਰ ਵੀ ਜਿਹੜੀਆਂ ਵਾਰਦਾਤਾਂ ਜਿਹੜੀਆਂ ਟਰੇਸ ਹੋਣਗੀਆਂ।